ਸੁਪਰੀਮ ਕੋਰਟ ਵੱਲੋਂ ਹਰ ਫਿਲਮ ਦਿਖਾਉਣ ਤੋਂ ਪਹਿਲਾਂ ਸਿਨੇਮਾ ਘਰਾਂ ਵਿੱਚ ਰਾਸ਼ਟਰਗਾਨ ਵਜਾਉਣਾ ਲਾਜ਼ਮੀ ਕਰਨ ਦੇ ਆਦੇਸ਼ ਮਗਰੋਂ ਨਿਰਦੇਸ਼ਕ ਸ਼ੇਖਰ ਕਪੂਰ ਨੇ ਇਸ ਹੁਕਮ ਦੀ ਆਲੋਚਨਾ ਕੀਤੀ ਹੈ ਅਤੇ ਟਵਿੱਟਰ ਤੇ ਕਿਹਾ ਹੈ ਕਿ ਨੇਤਾਵਾਂ ਨੂੰ ਵੀ ਸੰਸਦ ਦੇ ਹਰ ਸੈਸ਼ਨ ਤੋਂ ਪਹਿਲਾਂ ਰਾਸ਼ਟਰੀ ਗਾਨ ਗਾਣਾ ਲਾਜ਼ਮੀ ਕਰਨਾ ਚਾਹੀਦਾ ਹੈ। ਉੱਥੇ ਫਿਲਮਕਾਰ ਕੁੰਦਰ ਨੇ ਵੀ ਕਿਹਾ ਕਿ ਰਾਸ਼ਟਰਗਾਨ ਰੈਸਟੋਰੈਂਟ ਸਹਿਤ ਘੁੰਮਣ ਫਿਰਨ ਦੀਆਂ ਥਾਵਾਂ ਤੇ ਵੀ ਲਾਜ਼ਮੀ ਕਰ ਦੇਣਾ ਚਾਹੀਦਾ ਹੈ। ਇਹ ਅੱਧਾ ਹੀ ਆਦੇਸ਼ ਹੈ। ਰਾਸ਼ਟਰਗਾਨ ਵੱਜਦੇ ਸਮੇਂ ਖੜਾ ਨਾ ਹੋਣ ਦੀ ਕੀ ਸਜ਼ਾ ਹੈ? ਦੇਖਦੇ ਹੀ ਗੋਲੀ ਮਾਰਨਾ, ਕੁੱਟ-ਕੁੱਟ ਕੇ ਹੱਤਿਆ ਕਰ ਦੇਣਾ, ਜੇਲ੍ਹ ਜਾਂ ਫਾਂਸੀ। ਇਸ ਇਲਾਵਾ AIMIM ਪ੍ਰਮੁੱਖ ਓਵੈਸੀ ਨੇ ਸੁਪਰੀਮ ਕੋਰਟ ਦੇ ਹੁਕਮ ਦਾ ਸਵਾਗਤ ਕੀਤਾ ਹੈ। ਹਾਲਾਂਕਿ ਉਹਨਾਂ ਸਵਾਲ ਕੀਤਾ ਹੈ ਕਿ ਕੀ ਇਸ ਨਾਲ ਦੇਸ਼ ਭਗਤੀ ਦੀ ਭਾਵਨਾ ਮਜ਼ਬੂਤ ਕਰਨ ਵਿੱਚ ਮਦਦ ਮਿਲੇਗੀ। ਫਿਲਮਕਾਰ ਰਕੇਸ਼ ਰੋਸ਼ਨ ਨੇ ਕਿਹਾ ਕਿ ਰਿਤਿਕ ਨੇ ਜੋ ਵੀ ਉਪਲਬਧੀਆਂ ਹਾਸਲ ਕੀਤੀਆਂ ਨੇ, ਉਸ ਲਈ ਉਹਨਾਂ ਨੂੰ ਆਪਣੇ ਬੇਟੇ ਤੇ ਅਭਿਨੇਤਾ ਰਿਤਿਕ ਰੋਸ਼ਨ ਤੇ ਮਾਣ ਹੈ। ਉਹਨਾਂ ਨੂੰ ਹਾਲ ਹੀ 'ਚ ਦੁਨੀਆ ਦੇ ਤੀਜੇ ਸਭ ਤੋਂ ਖੂਬਸੂਰਤ ਚਿਹਰੇ ਦੇ ਰੂਪ ਵਿੱਚ ਚੁਣਿਆ ਗਿਆ ਹੈ। ਅਭਿਨੇਤਾ ਅਰਜੁਨ ਰਾਮਪਾਲ ਨੂੰ ਆਗਾਮੀ ਫਿਲਮ ਵਿੱਚ ਗੈਂਗਸਟਰ ਤੋਂ ਨੇਤਾ ਬਣਨ ਵਾਲੇ ਅਰੁਣ ਗਾਵਲੀ ਦੇ ਕਿਰਦਾਰ 'ਚ ਵਿਖਾਇਆ ਜਾਏਗਾ। ਅਰਜੁਨ ਮੁਤਾਬਕ ਉਹ ਬਿਹਤਰ ਅਨੁਭਵ ਲਈ ਕੰਮ ਕਰਦੇ ਨੇ। ਆਗਾਮੀ ਫਿਲਮ ਡੈਡੀ ਦੇ ਅਭਿਨੇਤਾ ਮੁਤਾਬਕ ਉਹ ਗਿਣਤੀ ਨਹੀਂ ਕਰਦੇ ਕਿ ਇਹ ਇੱਕ ਨਵਾਂ ਪੜਾਅ ਹੋਏਗੀ। ਸ਼ਾਹਰੁਖ ਖਾਨ ਅਤੇ ਸਲਮਾਨ ਖਾਨ 4 ਦਸੰਬਰ ਨੂੰ ਹੋਣ ਵਾਲੇ ਸਟਾਰ ਸਕਰੀਨ ਅਵਾਰਡਸ ਦੀ ਮੇਜ਼ਬਾਨੀ ਕਰਨਗੇ। ਸੂਤਰਾਂ ਮੁਤਾਬਕ ਦੋਵਾਂ ਲਈ ਮਜ਼ੇਦਾਰ ਗੱਲਬਾਤ ਦੇ ਹਿੱਸੇ ਤਿਆਰ ਨੇ। ਇਹ ਖਬਰ ਸਲਮਾਨ ਵੱਲੋਂ ਸ਼ਾਹਰੁਖ ਤੇ ਅਨੁਸ਼ਕਾ ਦੀ ਫਿਲਮ ਦਾ ਫਰਸਟ ਲੁੱਕ ਜਾਰੀ ਕਰਨ ਦੇ ਬਾਅਦ ਆਈ ਹੈ। ਰਜਨੀਕਾਂਤ ਦੀ ਆਗਾਮੀ ਫਿਲਮ 2.0 ਵਿੱਚ ਕੰਮ ਕਰ ਰਹੀ ਐਮੀ ਜੈਕਸਨ ਦਾ ਕਹਿਣਾ ਹੈ ਕਿ ਸੁਪਰਸਟਾਰ ਸ਼ਾਂਤ ਅਤੇ ਨਿਮਰ ਨੇ। ਇਸ ਫਿਲਮ ਵਿੱਚ ਅਕਸ਼ੇ ਕੁਮਾਰ ਵੀ ਹਨ, ਜੋ 2.0 ਰਜਨੀ ਦੀ ਰੋਬੋਟ ਫਿਲਮ ਦਾ ਸੀਕੁਅਲ ਹੈ। ਆਲੀਆ ਭੱਟ ਅਭਿਨੇਤਰੀ ਪ੍ਰਿਯੰਕਾ ਚੋਪੜਾ ਨੂੰ ਸਾਸੀ ਮੰਨਦੀ ਹੈ। ਆਲੀਆ ਨੇ ਕਿਹਾ, ਪ੍ਰਿਯੰਕਾ ਉਹਨਾਂ ਲਈ ਪ੍ਰੇਰਨਾ ਹੈ। ਉਹਨਾਂ ਲੰਬਾ ਸਫ਼ਰ ਤੈਅ ਕੀਤਾ ਹੈ ਅਤੇ ਜੋ ਕੁਝ ਵੀ ਹਾਸਲ ਕੀਤਾ ਹੈ ਸ਼ਾਨਦਾਰ ਹੈ। ਇਸ ਲਈ ਉਹ ਵੀ ਉਹਨਾਂ ਵਰਗੇ ਕੰਮ ਕਰਨਾ ਪਸੰਦ ਕਰੇਗੀ।
रंग बदल बदल के क्यों चहक रहे हैं दिन दोपहरिया। मैं जानू ना जानू ना जानू ना जानू ना क्यों फुदक फुदक के धड़कनों की चल रही गिलहरियाँ।
ਸੁਪਰਸਟਾਰ ਆਮਿਰ ਦੀ ਆਗਾਮੀ ਫਿਲਮ ਦੰਗਲ ਦਾ ਨਵਾਂ ਗੀਤ ਗਿਲਹਿਰੀਆਂ ਰਿਲੀਜ਼ ਹੋ ਗਿਆ, ਜਿਸ ਨੂੰ ਅਮਿਤਾਭ ਭੱਟਾਚਾਰਿਆ ਨੇ ਲਿਖਿਆ ਹੈ ਅਤੇ ਜੋਨੀਤਾ ਗਾਂਧੀ ਨੇ ਆਵਾਜ਼ ਦਿੱਤੀ ਹੈ। ਗਾਣਾ ਫਿਲਮ ਵਿੱਚ ਆਮਿਰ ਦੀਆਂ ਬੇਟੀਆਂ ਗੀਤਾ ਅਤੇ ਬਬੀਤਾ ਤੇ ਫਿਲਮਾਇਆ ਗਿਆ ਹੈ। ਆਲੀਆ ਭੱਟ ਅਤੇ ਸ਼ਾਹਰੁਖ ਖਾਨ ਦੀ ਫਿਲਮ ਡੀਅਰ ਜ਼ਿੰਦਗੀ ਬਾਕਸ ਆਫਿਸ ਤੇ ਹੁਣ ਤੱਕ 40 ਕਰੋੜ ਰੁਪਏ ਕਮਾ ਚੁੱਕੀ ਹੈ। ਵੀਕਐਂਡਸ ਦੇ ਬਾਅਦ ਵੀਕਡੇਜ਼ ਤੇ ਫਿਲਮ ਚੰਗਾ ਬਿਜ਼ਨਸ ਕਰ ਰਹੀ ਹੈ। 32 ਕਰੋੜ ਰੁਪਏ ਤੋਂ ਵੱਧ ਦੀ ਵੀਕਐਂਡ ਕਲੈਕਸ਼ਨ ਦੇ ਬਾਅਦ ਸੋਮਵਾਰ ਨੂੰ ਫਿਲਮ ਨੇ 4 ਕਰੋੜ 25 ਲੱਖ ਰੁਪਏ ਕਮਾਏ ਅਤੇ ਮੰਗਲਵਾਰ ਨੂੰ 3 ਕਰੋੜ 50 ਲੱਖ ਰੁਪਏ।
ਕੁੜੀਆਂ ਕਰਦੀਆਂ ਨੇ ਇਨਕੁਆਇਰੀ, ਹੋ ਮੇਰੇ ਉੱਤੇ ਅੱਖ ਰੱਖਦੀਆਂ ਗੈਰੀ। ਹੋ ਕੁੜੀਆਂ ਕਰਦੀਆਂ ਨੇ ਇਨਕੁਆਇਰੀ, ਹੋ ਮੇਰੇ ਉੱਤੇ ਅੱਖ ਰੱਖਦੀਆਂ ਗੈਰੀ। ਹੋ ਪਰ ਕੁੜੀਆਂ ਤੋਂ ਦੂਰੀ ਜੀ ਬਣਾਈ ਹੋਈ ਆ। ਜੋੜਨ ਦੇ ਸ਼ੂ ਪੈਰਾਂ ਵਿੱਚ ਕਾਲੀ ਹੁੱਡੀ ਮਿੱਤਰਾਂ ਨੇ ਬਿੱਲੋ ਪਾਈ ਹੋਈ ਆ।
ਗਾਇਕ ਕੇਕੇ ਦਾ ਨਵਾਂ ਗੀਤ ਜਾਰਡਨ ਰਿਲੀਜ਼ ਹੋ ਗਿਆ, ਜਿਸ ਵਿੱਚ ਏਕੇ ਜਾਰਡਨ ਦੇ ਸ਼ੂਜ਼ ਦੀ ਗੱਲ ਕਰ ਰਹੇ ਨੇ। ਏਕੇ ਦੀ ਲੁੱਕ ਵੀ ਕਾਫੀ ਬਦਲੀ ਨਜ਼ਰ ਆ ਰਹੀ ਹੈ, ਜੋ ਗੀਤ ਵਿੱਚ ਆਪਣੇ ਸੋਨੇ ਦੇ ਦੰਦ ਖਾਸ ਤੌਰ ਤੇ ਵਿਖਾ ਰਹੇ ਨੇ। ਏਕੇ ਮੁੰਡਾ ਆਈਫੋਨ ਵਰਗਾ ਗੀਤ ਨਾਲ ਚਰਚਾ ਵਿੱਚ ਆਏ ਸਨ।